ਲੁਧਿਆਣਾ ਦੇ ਅਮਰੀਕ ਸਿੰਘ ਨੇ Guinness Book of World Record ਵਿੱਚ ਆਪਣਾ ਨਾਮ ਦਰਜ ਕਰਵਾਇਆ। ਉਨ੍ਹਾਂ ਨੇ ਆਪਣੇ ਕੰਨਾਂ ਨਾਲ ਚੁਰਾਸੀ ਪੁਆਇੰਟ ਪੰਜ ਕਿਲੋਗ੍ਰਾਮ ਭਾਰ ਚੌਦਾਂ ਸਕਿੰਟਾਂ ਤੱਕ ਚੁੱਕ ਕੇ ਇਹ ਮੁਕਾਮ ਹਾਸਿਲ ਕੀਤਾ।
ਅਤੇ ਇਹ ਜਿਹੜਾ ਮੇਰਾ ਸਫ਼ਰ ਆ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਹੋਇਆ ਸੀਗਾ ਜੀ। ਮੈਂ ਦੋ ਹਜ਼ਾਰ ਅਠਾਰਾਂ 'ਚ ਕਿਲ੍ਹਾ ਰਾਏਪੁਰ ਗਿਆ ਸੀ ਆਪਣੇ ਦੋਸਤ ਨਾਲ, ਰਾਜਪਾਲ ਨਾਲ। ਉੱਥੇ ਕੋਈ ਵਿਅਕਤੀ ਦੋ ਕੰਨਾਂ ਦੇ ਨਾਲ ਪੰਜਾਹ ਪਚਵੰਜਾ ਕਿੱਲੋ weight ਚੱਕਦਾ ਪਿਆ ਸੀਗਾ ਅਤੇ ਵੀਡੀਓ ਵੀ ਪਈ ਹੋਈ ਹੈ, ਇੱਕ ਕੰਨ ਦੇ ਵਿੱਚ ਕਲੰਪ ਮੈਂ ਕੱਸਦਾ ਪਿਆ ਸੀ ਉਹਦੇ। ਅਤੇ ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਵੀ ਜਦ ਇਹ ਚੱਕ ਸਕਦਾ ਤਾਂ ਮੈਂ ਮੇਰੇ ਲਈ ਤਾਂ ਕੋਈ ਵੱਡੀ ਗੱਲ ਨਹੀਂ, ਜੇ ਇਹ ਪੰਜਾਹ ਕਿੱਲੋ ਚੱਕ ਰਿਹਾ, ਮੈਂ ਤਾਂ ਇਸ ਤੋਂ ਵੱਧ ਚੱਕ ਦੂੰਗਾ। ਬਸ ਅਠਾਰਾਂ ਦੇ ਵਿੱਚ ਹੀ ਅਸੀਂ ਉਹ ਕਲੰਪ ਤਿਆਰ ਕਰਕੇ ਅਠਾਰਾਂ ਦੇ ਵਿੱਚ ਹੀ ਨਵੰਬਰ ਦੇ ਮਹੀਨੇ 'ਚ ਨੱਬੇ ਕਿੱਲੋ ਚੱਕਤਾ ਸੀ ਮੈਂ।
ਸ਼ੁਰੂਆਤੀ ਦਿਨਾਂ ਵਿੱਚ ਜਦੋਂ ਲੋਕ ਅਮਰੀਕ ਨੂੰ ਆਪਣੇ ਕੰਨਾਂ ਨਾਲ ਭਾਰ ਚੁੱਕਦਾ ਦੇਖਦੇ ਤਾਂ ਲੋਕ ਉਸ ਦਾ ਮਜ਼ਾਕ ਉਡਾਉਂਦੇ ਸੀ, ਪਰ ਅਮਰੀਕ ਨੇ ਹਾਰ ਨਹੀਂ ਮੰਨੀ ਅਤੇ ਅੱਜ ਉਸਨੇ ਇਹ ਸਫਲਤਾ ਹਾਸਲ ਕਰ ਹੀ ਲਈ। ਉੱਥੇ ਹੀ ਅਮਰੀਕ ਦੀ ਸਫਲਤਾ ਤੋਂ ਪਰਿਵਾਰ ਵਾਲੇ ਵੀ ਬਹੁਤ ਖੁਸ਼ ਨਜ਼ਰ ਆ ਰਹੇ ਨੇ।
ਭਾਜੀ ਦੇ ਬਦੌਲਤ ਹੀ ਮੈਂ ਵੀ ਇਸ ਲਾਈਨ ਦੇ ਵਿੱਚ ਆਇਆ ਜੀ। ਮੈਨੂੰ ਐਥਲੀਟ ਬਣਾਉਣ ਵਾਲੇ ਜ਼ਿਆਦਾ ਇਹਨਾਂ ਦਾ ਯੋਗਦਾਨ ਆ। ਇਹਨਾਂ ਦੀ ਮਿਹਨਤ ਮਿਹਨਤ ਸਦਕਾ ਹੋਇਆ ਜੀ ਸਾਰਾ ਕੁਝ। ਮਿਹਨਤੀ ਬਹੁਤ ਨੇ, ਉਸ ਤੋਂ ਜ਼ਿਆਦਾ ਇੱਕ ਇਨਸਾਨ ਅੱਛੇ ਨੇ ਜਜ਼ਬਾ ਵੀ ਜ- ਜਜ਼ਬਾ ਬਹੁਤ ਹੈ ਇਹਨਾਂ ਅੰਦਰ।
ਇਹ ਲਾਈਵ ਜਿਹੜਾ ਇਹਦਾ ਪ੍ਰਮਾਣ ਦੇ ਰਹੇ ਨੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਇਹਦਾ ਲਾਈਵ ਟੈਸਟ ਦੇ ਰਹੇ ਨੇ। ਬਹੁਤ ਬਹੁਤ ਖੂਬ, ਬਹੁਤ ਖੂਬ।
ਮਾਣ ਸੀ ਇਹਨਾਂ 'ਤੇ ਸਾਨੂੰ, ਇਹਨਾਂ ਦੀ ਮਿਹਨਤ ਬਹੁਤ ਸੀ। ਦਿਨ ਰਾਤ ਇਹ ਮਿਹਨਤ ਕਰਦੇ ਨੇ, ਇਹ ਬੱਚੇ ਡਟੇ ਰਹਿੰਦੇ ਨੇ, ਇਸ ਕਰਕੇ ਸਾਨੂੰ ਮਾਣ ਸੀ ਪੂਰਾ ਵੀ।
ਅਮਰੀਕ ਦੀ ਸਫਲਤਾ ਦੇ ਪਿੱਛੇ ਉਹਨਾਂ ਦੀ ਸਖਤ ਮਿਹਨਤ ਅਤੇ ਲਗਨ ਦੇ ਨਾਲ-ਨਾਲ ਚੰਗੀ ਖੁਰਾਕ ਵੀ ਹੈ। ਉਹ ਜ਼ਿਆਦਾ ਤੋਂ ਜ਼ਿਆਦਾ ਦੇਸੀ ਘਿਓ ਖਾਂਦੇ ਨੇ। ਉਹ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਸਲਾਹ ਦਿੰਦੇ ਨੇ। ਉਹਨਾਂ ਦਾ ਅਗਲਾ ਟੀਚਾ ਆਪਣੇ ਕੰਨਾਂ ਨਾਲ ਟਰੱਕ ਖਿੱਚਣਾ ਹੈ। ਹਾਲਾਂਕਿ ਉਹ ਰੇਲ ਗੱਡੀ ਦਾ ਇੰਜਣ ਵੀ ਖਿੱਚਣਾ ਚਾਹੁੰਦੇ ਸੀ, ਪਰ ਉਸ ਦੇ ਲਈ ਰੇਲਵੇ ਤੋਂ ਇਜਾਜ਼ਤ ਨਹੀਂ ਮਿਲੀ। ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ, E T V Bharat.